ਪੰਜਾਬ ਦੀਆਂ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵੱਲੋਂ ਡਿਪਲੋਮਾ ਕੋਰਸ ਜਿਹੜੇ ਨੌਜਵਾਨਾਂ ਦੇ ਲਈ ਕਰਵਾਏ ਜਾ ਰਹੇ ਨੇਗੇ, ਜੋ 1 ਸਾਲ ਦਾ ਡਿਪਲੋਮੇ ਦਾ ਕੋਰਸ ਆ। ਇਹਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ, ਜਿਵੇਂ ਬੀਜਾਂ ਦੀ ਦੁਕਾਨ ਕਰਨਾ ਚਾਹੁੰਦਾ ਕੋਈ, ਜਾਂ ਰੇਹਾਂ ਸਪਰੇਹਾਂ ਦੀ ਦੁਕਾਨ ਕਰਨਾ ਚਾਹੁੰਦਾ, ਜਾਂ ਕੋਈ ਹੋਰ ਖਾਦਾਂ ਦੀ ਦੁਕਾਨ ਕਰਨਾ ਚਾਹੁੰਦਾ ਗਾ, ਉਹਨਾਂ ਦੇ ਲਈ ਇਹ ਕੋਰਸ ਜਿਹੜੇ ਉਹ ਕਰਵਾਏ ਜਾ ਰਹੇ ਨੇ। ਇਹਦੇ ਵਿੱਚ ਜੇ ਯੂਨੀਵਰਸਿਟੀਆਂ ਦੀ ਗੱਲ ਕਰੀਏ, ਜਿਵੇਂ ਕਿ ਮੋਗਾ ਹੋ ਗਿਆ, ਮੁਕਤਸਰ, ਫਰੀਦਕੋਟ ਜਾਂ PAU Ludhiana ਵੱਲੋਂ ਕੋਰਸ ਜਿਹੜੇ ਇਹ 1 ਸਾਲ ਦੇ ਕਰਵਾਏ ਜਾ ਰਹੇ ਨੇਗੇ। ਜਿਹੜਾ ਵੀ ਕਿਸਾਨ ਵੀਰ ਜਾਂ ਕੋਈ ਨੌਜਵਾਨ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਕੋਈ ਰੁਜ਼ਗਾਰ ਨਹੀਂ ਮਿਲਦਾ, ਖੇਤੀਬਾੜੀ ਦੇ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਲੈਣਾ ਚਾਹੁੰਦੇ ਨੇਗੇ, ਤਾਂ ਇਹ ਕੋਰਸ ਆ ਜਿਹੜਾ ਉਹ ਕਰ ਸਕਦੇ ਨੇਗੇ। ਇਹਦੇ ਲਈ ਆਪਾਂ ਜਿਹੜਾ ਸੰਪਰਕ ਕਰਨਾ ਗਾ ਯੂਨੀਵਰਸਿਟੀ ਦੇ ਵਿੱਚ, ਜੇ ਆਪਾਂ ਲੁਧਿਆਣੇ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਉੱਥੇ ਡਾਕਟਰ ਦਮਨਪ੍ਰੀਤ ਕੌਰ ਅਤੇ ਡਾਕਟਰ RK Kalra ਜੀ ਨਾਲ ਆਪਾਂ ਗੱਲਬਾਤ ਕਰਕੇ ਆਪਣੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਰਵਾ ਸਕਦੇ ਹੈਗੇ। ਇਹ ਜਿਹੜਾ ਕੋਰਸ ਹੈਗਾ, ਸਿਰਫ 48 ਹਫ਼ਤਿਆਂ ਦਾ ਕੋਰਸ ਹੋਊਗਾ ਇਹ। ਉਹਦੇ ਵਿੱਚ ਆਪਾਂ ਇੱਕ ਹਫ਼ਤੇ ਦੇ ਵਿੱਚ ਸਿਰਫ ਇੱਕ ਦਿਨ ਹੀ ਕਲਾਸ ਲਾਉਣੀ ਹੁੰਦੀ ਹੈਗੀ, ਬਾਕੀ ਦਿਨਾਂ ਦੀਆਂ ਛੁੱਟੀਆਂ ਹੁੰਦੀਆਂ ਨੇਗੀਆਂ। ਇਹਦੇ ਲਈ ਜਿਹੜੀ ਉਮਰ ਦੀ ਸੀਮਾ ਰੱਖੀ ਉਹਨਾਂ ਨੇ, ਕੋਈ ਵੀ ਇਨਸਾਨ ਇਹਦੇ ਵਿੱਚ ਕਰ ਸਕਦਾ, ਜਿਹੜਾ 10ਵੀਂ ਪਾਸ ਹੋਵੇ ਜਾਂ ਪਲੱਸ 2 ਕੀਤੀ ਹੋਵੇ। ਉਮਰ ਦਾ ਉਹਦੇ 'ਚ ਆਪਾਂ ਨੂੰ ਇਹਨਾਂ ਨੂੰ ਕੋਈ ਚੱਕਰ ਨਹੀਂ ਗਾ, ਕੋਈ ਵੀ ਕਰ ਸਕਦਾ। ਜਿਹੜਾ ਖੇਤੀਬਾੜੀ ਦੇ ਸੰਬੰਧ ਦੇ ਵਿੱਚ ਥੋੜ੍ਹੀ ਬਹੁਤੀ ਵੀ ਨੌਲੇਜ ਰੱਖਦਾ ਹੋਵੇ, ਉਹ ਇਹ ਕੋਰਸ ਜਿਹੜੇ ਕਰ ਸਕਦੇ ਨੇਗੇ। ਜਿਵੇਂ ਕਿ ਹੁਣ ਪਹਿਲਾ ਬੈਚ ਚੱਲ ਰਿਹਾ ਹੈਗਾ, ਪਹਿਲੇ ਬੈਚ ਦੇ ਵਿੱਚ ਸਿਰਫ 40 ਸੀਟਾਂ ਸੀ, ਉਹ ਬੈਚ ਹੁਣ ਫੁੱਲ ਹੋ ਚੁੱਕਿਆ। ਇਸ ਤੋਂ ਬਾਅਦ ਹੁਣ ਜਿਹੜਾ ਅਗਲਾ ਬੈਚ ਹੋਊਗਾ, ਉਹਦੇ ਲਈ ਤੁਸੀਂ ਜਾਂ ਤਾਂ ਔਨਲਾਈਨ ਜਾਂ ਫਿਰ ਡਾਕਟਰ ਦਮਨਪ੍ਰੀਤ ਕੌਰ ਜਾਂ ਡਾਕਟਰ RK Kalra ਜੀ ਨਾਲ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਜਾ ਕੇ ਤੁਸੀਂ ਗੱਲਬਾਤ ਕਰਕੇ ਆਪਣੇ ਡਾਕੂਮੈਂਟ ਲਿਜਾ ਕੇ ਉੱਥੇ ਜਿਹੜੇ ਫਾਰਮ ਨੇ, ਐਪਲੀਕੇਸ਼ਨਾਂ ਨੇ, ਉਹ ਭਰ ਸਕਦੇ ਹੋਗੇ। ਇਹਦੀ ਜਿਹੜੀ ਫੀਸ ਰੱਖੀ ਗਈ ਹੈ, ਜਿਵੇਂ ਹੁਣ ਪਹਿਲਾ ਬੈਚ ਚੱਲ ਰਿਹਾ ਸੀ, ਇਹਦੀ ਫੀਸ ਸਿਰਫ 20,000 ਰੁਪਏ ਰੱਖੀ ਗਈ ਸੀ। ਬਾਕੀ ਹੁਣ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਬੈਚ ਸ਼ੁਰੂ ਹੋਣ ਵਾਲਾ, ਤਾਂ ਉਹਦੇ ਲਈ ਫੀਸ ਆ ਜਿਹੜੀ ਉਹ ਅਲੱਗ ਤੋਂ ਰੱਖੀ ਜਾਵੇਗੀ। ਉਹ ਫੀਸ ਆ ਜਿਹੜੀ ਵੱਧ ਵੀ ਸਕਦੀ ਆ। ਅਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਆ ਕਿਸਾਨ ਵੀਰ ਜਾਂ ਕੋਈ ਨੌਜਵਾਨ, ਜਿਹੜੇ 10ਵੀਂ ਕਰਕੇ ਜਾਂ ਪਲੱਸ 2 ਕਰਕੇ ਵਿਹਲੇ ਨੇਗੇ, ਕੋਈ ਰੁਜ਼ਗਾਰ ਨਹੀਂ ਮਿਲਿਆ, ਜਾਂ ਕੋਈ ਆਪਣਾ ਕੰਮ ਕਾਰੋਬਾਰ ਤੋਰਨਾ ਚਾਹੁੰਦਾ ਗਾ ਵੀ ਕੋਈ ਦੁਕਾਨ ਖੋਲ੍ਹਣੀ ਆਪਾਂ, ਉਹਦੇ ਲਈ ਇਹ ਬੀਜਾਂ ਦੀ ਦੁਕਾਨ ਖੋਲ੍ਹਣੀ ਜਾਂ ਰੇਹਾਂ ਸਪਰੇਹਾਂ ਦੀ, ਤਾਂ ਇਹ ਜਿਹੜਾ ਕੋਰਸ ਕਰਨਾ ਜ਼ਰੂਰੀ ਆ। ਇਹਦੇ ਨਾਲ ਆਪਾਂ ਨੂੰ ਸਰਟੀਫਿਕੇਟ ਪ੍ਰਾਪਤ ਹੁੰਦਾ, ਸਰਟੀਫਿਕੇਟ ਲੈ ਕੇ ਹੀ ਆਪਾਂ ਨੂੰ ਲਾਇਸੈਂਸ ਮਿਲਦਾ ਜੇ ਕੋਈ ਆਪਾਂ ਦੁਕਾਨ ਖੋਲ੍ਹਣੀ ਹੈਗੀ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ।